ਪਰ ਗੱਲ ਸੁਪਰੀਮ ਕੋਰਟ ਤੋਂ ਕਰਦੇ ਆ ਜੀ, ਬੱਧਰੀ ਬਣਾਤੀ ਕਹਿੰਦੇ ਪੰਜਾਬ ਪੁਲਿਸ ਦੀ ਉੱਥੇ।
ਧਨੇਰੀਆ ਸਾਹਿਬ, ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਜਿਹੜੇ ਪੁਲਿਸ ਇੰਸਪੈਕਟਰ ਸੀ ਦੋ, ਮਿਸਟਰ ਢਿੱਲੋਂ ਤੇ ਬੋਪਾ ਰਾਏ, ਇਹਨਾਂ ਨੂੰ ਕਿਹਨੇ ਸਲਾਹ ਦਿੱਤੀ, ਕੌਣ ਇਹਨਾਂ ਦਾ ਐਡਵਾਈਜ਼ਰ ਸੀ ਕਿ ਤੁਸੀਂ ਸੁਪਰੀਮ ਕੋਰਟ 'ਚ ਜਾਓ? ਅਸਲ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਸੀ ਇਹਨਾਂ ਨੇ, ਇਹਨਾਂ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਸੀ ਉਹ ਕਰਨਲ ਬਾਠ ਤੇ ਉਹਦੇ ਪਰਿਵਾਰ ਨੇ ਪਾਈ ਸੀ।
ਜੀ।
ਡਿਮਾਂਡ ਉਹਨਾਂ ਦੀ ਇਹ ਸੀ ਕਿ ਜਦੋਂ ਕਰਨਲ ਬਾਠ ਦੀ ਕੁੱਟਮਾਰ ਕੀਤੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਮਤਲਬ ਹਰ ਤਰ੍ਹਾਂ ਦੀ ਖਾਕ ਛਾਣੀ ਹੈ, ਲੇਕਿਨ ਪੁਲਿਸ ਨੇ ਕੰਨ ਨਹੀਂ ਧਰਿਆ ਸੀ।
ਜੀ, ਹੂੰ ਹੂੰ ਜੀ।
ਅਲਟੀਮੇਟਲੀ ਕਰਨਲ ਬਾਠ ਦੀ ਵਾਈਫ ਕਹਿੰਦੀ ਹੈ ਕਿ ਜਦੋਂ ਮੈਂ ਐਸਐਸਪੀ ਨੂੰ ਜਾ ਕੇ ਉਹਨਾਂ ਦੇ ਘਰ ਮਿਲਦੀ ਹਾਂ, ਨਾਨਕ ਸਿੰਘ ਨੂੰ, ਤੇ ਐਸਐਸਪੀ ਨਾਨਕ ਸਿੰਘ ਕਹਿੰਦੇ ਆ ਵੀ ਮੈਡਮ ਗੱਲ ਇਹ ਹੈ ਵੀ ਇਹੋ ਜਿਹੇ ਮਾਮਲਿਆਂ 'ਚ ਬਣਦਾ ਤਾਂ ਕੁਝ ਨਹੀਂ ਹੁੰਦਾ, ਤੇ ਬਿਹਤਰ ਇਹ ਹੈ ਕਿ ਤੁਸੀਂ ਰਾਜੀਨਾਮਾ ਕਰ ਲਓ, ਕੰਪਰੋਮਾਈਜ਼ ਕਰ ਲਓ।
ਹੂੰ ਹੂੰ ਰਾਜੀਨਾਮਾ ਹੀ ਕਰ ਲਓ। ਹੂੰ ਹੂੰ ਜੀ।
ਜੇ ਕੰਪਰੋਮਾਈਜ਼ ਕਰਾਉਣਾ ਹੁੰਦਾ ਤਾਂ ਮੇਰੇ ਖਿਆਲ ਮੁਤਾਬਕ ਪੁਲਿਸ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਹੀ ਗਲਤ ਸੀ।
ਜੀ।
ਐਸਐਸਪੀ ਨੂੰ ਚਾਹੀਦਾ ਇਹ ਸੀ ਕਿ ਜਦੋਂ ਉਹਨਾਂ ਨੂੰ ਕੰਪਲੇਂਟ ਮਿਲ ਗਈ ਸੀ, ਪਤਾ ਲੱਗਿਆ ਸੀ ਕਿ ਇੱਕ ਸਰਵਿੰਗ ਕਰਨਲ ਜਿਹੜਾ ਇੱਕ ਬਹੁਤ ਕੇਂਦਰ ਸਰਕਾਰ ਦੇ ਅਹਿਮ ਡਿਪਾਰਟਮੈਂਟ ਦੇ ਵਿੱਚ ਇਸ ਵੇਲੇ ਨੌਕਰੀ ਕਰ ਰਿਹਾ ਹੈ, ਉਹਦਾ ਕੁੱਟ ਕਟਾਪਾ ਹੋ ਗਿਆ, ਤੇ ਉਹਨਾਂ ਨੂੰ ਉਦੋਂ ਹੀ ਚਾਹੀਦਾ ਸੀ ਕਿ ਆਪਣੇ ਬੰਦਿਆਂ ਨੂੰ ਫੜ ਕੇ ਹਵਾਲਾਤ ਦੇ ਦਿੰਦੇ, ਉਹਨਾਂ ਦੇ ਖਿਲਾਫ ਕੋਈ ਝੂਠਾ ਮੂਠਾ ਜਿਹਾ ਮਤਲਬ ਜਿਹੜਾ ਹੈਗਾ ਬਣਾ ਦਿੰਦੇ ਜੀ ਆਹ ਅਸੀਂ ਕਾਰਵਾਈ ਕਰਦੇ ਹਾਂ, ਕਰਨਲ ਦੇ ਪਰਿਵਾਰ ਨੂੰ ਲਿਆ ਕੇ ਉਹਨਾਂ ਨੂੰ ਇੱਕ ਵਾਰੀ ਦਿਖਾ ਦਿੰਦੇ ਤੇ ਫਿਰ ਕਹਿੰਦੇ ਜੀ ਇਹਨਾਂ ਤੋਂ ਗਲਤੀ ਹੋ ਗਈ, ਇਹ ਮਾਫੀ ਮੰਗਦੇ, ਤੁਸੀਂ ਇਹਨਾਂ ਨੂੰ ਮਾਫ ਕਰ ਦਿਓ।
ਹੂੰ ਹੂੰ ਜੀ, ਜੀ, ਜੀ,
ਤੇ ਮੇਰੇ ਨਹੀਂ ਖਿਆਲ ਕਿ ਜਿਹੜੇ ਬੰਦੇ ਜੇ ਕਹਿੰਦੇ ਜੀ ਸਾਨੂੰ ਇਹ ਪਤਾ ਨਹੀਂ ਸੀ ਕਿ ਕਰਨਲ ਸਾਹਿਬ ਸੀ, ਸਾਥੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਤੇ ਗੱਲ ਉੱਥੇ ਹੀ ਮੁੱਕ ਜਾਣੀ ਸੀ।
ਗਲਤੀ ਜੀ।
ਜੇ ਉੱਥੇ ਗੱਲ ਨਾ ਵੀ ਮੁੱਕਦੀ ਤੇ ਛੋਟਾ ਮੋਟਾ ਪਰਚਾ ਦੇ ਕੇ ਜਿਹੋ ਜਿਹਾ ਵੀ ਉਹ ਕਹਿੰਦੇ ਹੈ, ਗਵਾਹ ਵਗੈਰਾ ਆਪਦੇ ਰੱਖ ਕੇ ਤੇ ਇਸ ਮਾਮਲੇ ਨੂੰ ਸਿਰੇ ਲਾ ਦਿੰਦੇ, ਗੱਲ ਵਧਣੀ ਨਹੀਂ ਸੀ।
ਜੀ, ਜੀ।
ਪਰ ਜਦੋਂ ਇਹਨਾਂ ਨੇ 8 ਦਿਨ ਨੂੰ ਪਰਚਾ ਹੀ ਨਾ ਦਰਜ ਕੀਤਾ ਤੇ ਇਹ ਕਹਿਤਾ ਕਿ ਤੁਸੀਂ ਕੰਪਰੋਮਾਈਜ਼ ਕਰ ਲਓ, ਤਾਂ ਪਰਚਾ ਵੀ ਉਦੋਂ ਦਰਜ ਕੀਤਾ ਜਦੋਂ ਸਾਰੇ ਪੰਜਾਬ ਦੇ ਵਿੱਚੋਂ, ਮੈਂ ਕਹੂੰਗਾ ਕਿ ਉੱਤਰੀ ਭਾਰਤ ਦੇ ਵਿੱਚੋਂ ਸਾਬਕਾ ਫੌਜੀ ਉੱਥੇ ਇਕੱਠੇ ਹੋ ਗਏ ਤੇ ਬੜਾ ਵੱਡਾ ਉੱਥੇ ਉਹਨਾਂ ਨੇ ਮੋਰਚਾ ਲਾਤਾ ਸੀ।
ਜੀ, ਜੀ।
ਡੀਸੀ ਮੈਡਮ ਨੂੰ ਉੱਥੇ ਆਉਣਾ ਪੈ ਗਿਆ ਸੀ ਤੇ ਡੀਸੀ ਮੈਡਮ ਨੇ ਆ ਕੇ ਕਿਹਾ ਕੋਈ ਗੱਲ ਨਹੀਂ ਜੀ, ਤੁਹਾਡੀ ਅਸੀਂ ਮਦਦ ਕਰਾਂਗੇ।
ਹੂੰ ਹੂੰ
ਤਾਂ ਉਹ ਤੋਂ ਬਾਅਦ ਉਹਨਾਂ ਨੇ FIR ਦਰਜ ਕੀਤੀ ਤੇ FIR ਦੇ ਵਿੱਚ ਵੀ ਜਿਹੜੀਆਂ ਰੈਲੇਵੈਂਟ ਧਾਰਾਵਾਂ ਲੱਗਦੀਆਂ ਸੀ ਉਹ ਨਹੀਂ ਲਾਈਆਂ।
ਜੀ।
ਤੇ ਫਿਰ ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ ਸੀ।
ਠੀਕ ਹੈ ਜੀ।
ਹਾਈ ਕੋਰਟ ਦੇ ਵਿੱਚ ਵੀ ਡਿਮਾਂਡ ਉਹਨਾਂ ਨੇ ਇਹੀ ਕੀਤੀ ਸੀ ਕਿ ਜੀ ਇਹ ਮਾਮਲਾ CBI ਨੂੰ ਦਿਓ।
ਬਿਲਕੁਲ ਬਿਲਕੁਲ।
ਪਰ ਹਾਈ ਕੋਰਟ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਇਹਨਾਂ ਦੀਆਂ ਵੀ ਅੱਖਾਂ ਠੰਡੀਆਂ ਕਰ ਦਈਏ ਤੇ ਉਧਰ ਤੋਂ ਪੁਲਿਸ ਨੂੰ ਵੀ ਥੋੜਾ ਜਿਹਾ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਉਹਨਾਂ ਨੇ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰਤਾ ਔਰ ਨਾਲ ਕਹਿਤਾ ਕਿ ਇੱਕ ਅਜਿਹੇ ਅਧਿਕਾਰੀ ਦੀ ਡਿਊਟੀ ਲਾਈ ਜਾਵੇ, ਇਹਦੀ ਜਿਹੜਾ SIT ਦਾ ਮੁਖੀ ਬਣਾਇਆ ਜਾਵੇ ਜਿਹਦਾ ਪੰਜਾਬ ਨਾਲ ਸਿੱਧਾ ਸੰਬੰਧ ਨਾ ਹੋਵੇ।
ਹਾਂ, ਹਵਾਲੇ ਕਰਤਾ ਸੀ। ਬਿਲਕੁਲ। ਜੀ।
ਇਹ ਤਾਂ ਹਾਈ ਕੋਰਟ ਨੇ ਸੋਚ ਲਿਆ, ਪਰ ਹਾਈ ਕੋਰਟ ਦੇ ਦਿਮਾਗ 'ਚੋਂ ਸ਼ਾਇਦ ਇਹ ਗੱਲ ਨਿਕਲ ਗਈ ਜਾਂ ਹਾਈ ਕੋਰਟ ਦੇ ਧਿਆਨ 'ਚ ਕਿਸੇ ਨੇ ਗੱਲ ਲਿਆਂਦੀ ਨਹੀਂ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਡੀਸੀ ਹੁੰਦਾ ਉਹ ਹਰਿਆਣਾ ਕਾਡਰ ਦਾ ਹੈ ਔਰ ਐਸਐਸਪੀ ਪੰਜਾਬ ਕਾਡਰ ਦਾ ਹੁੰਦਾ ਹੈ, ਤੇ ਜਿਹੜਾ ਐਸਐਸਪੀ ਅੱਜ ਪੰਜਾਬ ਕਾਡਰ ਦਾ ਉਹਨੇ ਕੱਲ੍ਹ ਨੂੰ ਪੰਜਾਬ 'ਚ ਫੇਰ ਆਉਣਾ ਹੈ।
ਜੀ। ਤੇ ਐਸਐਸਪੀ ਪੰਜਾਬ ਕਾਡਰ ਦਾ। ਬਿਲਕੁਲ।
ਤੇ ਟੋਟਲ ਪੰਜਾਬ ਪੁਲਿਸ ਦੇ ਅਫਸਰ ਤਾਂ ਆਪਣੇ ਬੰਦਿਆਂ ਨੂੰ ਬਚਾਉਣ ਤੇ ਲੱਗੇ ਹੋਏ ਸੀ, ਐਸਐਸਪੀ ਨਾਨਕ ਸਿੰਘ ਤੋਂ ਲੈ ਕੇ ਡੀਜੀਪੀ ਤੱਕ।
ਹਾਂਜੀ ਹਾਂਜੀ। ਜੀ।
ਤਾਂ ਉੱਥੋਂ ਫਿਰ ਉਹਨਾਂ ਨੂੰ ਕਿਵੇਂ ਇਨਸਾਫ ਮਿਲੂਗਾ? ਔਰ ਇਹੀ ਕਾਰਨ ਹੋਇਆ ਕਿ ਜਿਹੜੀ 307 ਦੀ ਧਾਰਾ ਲੱਗੀ ਸੀ ਉਹ ਵੀ ਟੁੱਟ ਗਈ ਸੀ।
ਹੂੰ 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 ਹੂੰ।
ਤੇ ਜਦੋਂ ਉਹ ਦੁਬਾਰਾ ਫਿਰ ਹਾਈ ਕੋਰਟ ਦੇ ਵਿੱਚ ਗਏ, ਉਹਨਾਂ ਨੇ ਕਿਹਾ ਜੀ ਇਹ ਤਾਂ ਗੱਲ ਉੱਥੇ ਦੀ ਉੱਥੇ ਹੀ ਹੈ।
ਜੀ।
ਹਾਈ ਕੋਰਟ ਨੇ ਬੁਲਾ ਕੇ ਪੁੱਛਿਆ ਕਿ ਬੰਦੇ ਤੁਸੀਂ ਗ੍ਰਿਫਤਾਰ ਨਹੀਂ ਕੀਤੇ, ਜ਼ਮਾਨਤਾਂ ਉਹਨਾਂ ਨੂੰ ਮਿਲ ਨਹੀਂ ਰਹੀਆਂ, ਤੁਸੀਂ ਕੋਈ ਉਹਨਾਂ ਨੂੰ ਜਿਹੜਾ ਹੈਗਾ ਭਗੌੜਾ ਕਰਨ ਦੀ ਕਾਰਵਾਈ ਸ਼ੁਰੂ ਨਹੀਂ ਕੀਤੀ, ਤੇ ਭਾਈ ਸਾਹਿਬ ਇਹ ਕਰੀ ਕੀ ਜਾਂਦੇ ਹੋ?
ਹਾਂ ਹਾਂ ਜੀ। ਜੀ। ਜੀ।
ਤੇ ਉਦੋਂ ਫਿਰ ਉਹਨਾਂ ਨੇ ਚੱਕ ਕੇ ਮਾਮਲਾ ਸੀਬੀਆਈ ਦੇ ਸਪੁਰਦ ਕਰਤਾ ਸੀ।
ਜੀ।
ਹੁਣ ਜਦੋਂ ਸੀਬੀਆਈ ਦੇ ਸਪੁਰਦ ਕਰਤਾ ਤੇ ਸੀਬੀਆਈ ਦੀ ਜਿਹੜੀ ਉਹ ਸਪੁਰਦਗੀ ਸੀ ਉਹਨੂੰ ਚੈਲੰਜ ਕਰਤਾ ਸੁਪਰੀਮ ਕੋਰਟ 'ਚ ਕਿ ਜੀ ਇਹ ਕਾਹਲੀ ਕੀਤੀ ਹੈ ਮਾਨਯੋਗ ਹਾਈ ਕੋਰਟ ਨੇ।
ਜੀ।
ਤੇ ਮੰਨ ਲਓ ਜੀ ਕਾਹਲੀ ਕੀਤੀ ਵੀ ਹੈ ਚਾਹੇ ਨਹੀਂ ਕੀਤੀ, ਕਾਹਲੀ ਤਾਂ ਜੇ ਕੀਤੀ ਹੁੰਦੀ ਉਹ ਪਹਿਲਾਂ ਹੀ ਲਾ ਦਿੰਦੇ, ਉਹਨਾਂ ਨੇ ਤਾਂ ਤੁਹਾਨੂੰ ਮੌਕਾ ਦਿੱਤਾ ਸੀ ਕਿ ਤੁਸੀਂ ਮੌਕਾ ਸੰਭਾਲ ਲਓ, ਆਪਦਾ ਮਿੰਨਤ ਤਰਲਾ ਕਰ ਲਓ, ਤੁਸੀਂ ਨਹੀਂ ਕਰ ਸਕੇ ਉਹ ਵੱਖਰੀ ਗੱਲ ਹੈ, ਜਾਂ ਕਰਨਲ ਦਾ ਪਰਿਵਾਰ ਐਡਾਮੈਂਟ ਹੀ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਤੁਹਾਡੇ ਨਾਲ ਉਹ ਸਹਿਮਤ ਨਹੀਂ ਹੋਇਆ ਕਿਉਂਕਿ ਹਾਲਾਤ ਜ਼ਿਆਦਾ ਖਰਾਬ ਹੋ ਗਏ ਸੀ।
ਜੀ। ਹੂੰ ਹੂੰ। ਜੀ। ਹੂੰ ਹੂੰ।
ਪਰ ਜਦੋਂ ਇਹਨਾਂ ਨੇ ਪਟੀਸ਼ਨ ਪਾਤੀ ਤੇ ਉੱਥੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਇਹਨਾਂ ਦੀ ਬੱਧਰੀ ਬਣਾਈ।
ਜੀ।
ਪਹਿਲੀ ਗੱਲ ਤਾਂ ਸੁਪਰੀਮ ਕੋਰਟ ਨੇ ਪੁੱਛਿਆ ਕਿ ਇੱਕ ਸਰਵਿੰਗ ਕਰਨਲ ਹੈ ਜਿਨ੍ਹਾਂ ਦੇ ਜਦੋਂ ਕਹਿੰਦੇ ਵੀ ਰਾਤਾਂ ਨੂੰ ਅਸੀਂ ਸੁੱਤੇ ਪਏ ਹੁੰਨੇ ਆਪਦੇ ਘਰਾਂ 'ਚ ਤੇ ਮਾਈਨਸ ਟੈਂਪਰੇਚਰ ਦੇ ਵਿੱਚ ਇਹ ਬੰਦੇ ਸਰਹੱਦਾਂ ਦੀ ਰਾਖੀ ਕਰਦੇ ਹੁੰਦੇ ਆ, ਅਸੀਂ ਬੇਫਿਕਰ ਹੁੰਨੇ ਆ ਵੀ ਸਾਡੀ ਫੋਰਸ ਜਿਹੜੀ ਹੈਗੀ ਹੈ ਲੱਗੀ ਹੋਈ ਹੈ, ਸਾਨੂੰ ਕਿਸੇ ਦਾ ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਡੱਪਾ ਨਹੀਂ, ਤੇ ਆਪਾਂ ਸੁੱਤੇ ਰਹਿੰਦੇ।
ਜੀ। ਹੂੰ ਹੂੰ, ਬਿਲਕੁਲ ਜੀ। ਜੀ।
ਉਸ ਬੰਦੇ ਨੂੰ ਜਦੋਂ ਕਹਿੰਦੇ ਉਹ ਜੰਗ ਜਿੱਤ ਕੇ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਸਨਮਾਨ ਕਰਦੇ ਆ, ਉਹਨਾਂ ਨੂੰ ਸਲਾਮ ਕਰਦੇ ਆ।
ਜੀ।
ਚੰਗਾ ਭਲਾ ਫੌਜੀ ਫੌਜ ਨੂੰ ਜਾਂਦਾ ਤੇ ਜਦੋਂ ਵਾਪਸੀ ਹੁੰਦੀ ਹੈ ਜੰਗ ਤੋਂ ਬਾਅਦ ਤੇ ਕਈ ਵਾਰੀ ਉਹ ਤਿਰੰਗੇ 'ਚ ਲਪੇਟ ਕੇ ਆਉਂਦੇ ਆ ਤੇ ਫਿਰ ਅਸੀਂ ਉਹਨਾਂ ਨੂੰ ਸਲਾਮੀਆਂ ਦਿੰਦੇ ਆ, ਤੇ ਜਦੋਂ ਮੌਕਾ ਮਿਲ ਜੇ ਤੇ ਫਿਰ ਅਸੀਂ ਉਹਨਾਂ ਦਾ ਕੁੱਟ ਕਟਾਪਾ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ। ਜੀ।
ਉਹ ਕਹਿੰਦੇ ਵੀ ਇਹ ਦੱਸੋ ਵੀ ਤੁਸੀਂ ਜਿਹੜੇ ਹੈਗੇ ਤੁਸੀਂ ਕਿਸ ਹੈਸੀਅਤ ਦੇ ਵਿੱਚ ਇਹ ਗੱਲ ਕਹੀ ਹੈ ਵੀ ਇਹ ਮਾਮਲਾ ਜਿਹੜਾ ਜੀ ਕਿਉਂ ਸੀਬੀਆਈ ਨੂੰ ਕਿਉਂ ਦਿੱਤਾ ਹੈ, ਸੀਬੀਆਈ ਨੂੰ ਦੇਣ ਦੇ ਉੱਤੇ ਤੁਹਾਨੂੰ ਇਤਰਾਜ਼ ਕੀ ਹੈ?
ਜੀ।
ਤੁਸੀਂ ਇਹ ਦੱਸੋ ਕਿ ਤੁਹਾਨੂੰ ਤਾਂ ਆਉਣ ਦੀ ਕੋਈ ਲੋੜ ਹੀ ਨਹੀਂ ਸੀ, ਜਾਂ ਤਾਂ ਸਰਕਾਰ ਜਾਂਦੀ, ਸਰਕਾਰ ਵੀ ਜੇ ਜਾਂਦੀ ਤਾਂ ਉੱਥੇ ਸਰਕਾਰ ਵੀ ਆਪਦੀ ਬੇਇੱਜ਼ਤੀ ਕਰਵਾਉਂਦੀ।
ਹੂੰ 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 ਹੂੰ। ਜੀ।
ਸੋ ਮਾਨਯੋਗ ਸੁਪਰੀਮ ਕੋਰਟ ਨੇ ਇਹੋ ਜਿਹੀ ਇਹਨਾਂ ਦੀ ਬੱਧਰੀ ਬਣਾਈ ਕਿ ਉਹ ਤੋਂ ਬਾਅਦ ਉਹਨਾਂ ਨੇ ਕਹਿਤਾ ਕਿ ਤੁਹਾਡੀ ਪਟੀਸ਼ਨ ਕੀਤੀ ਜਾਂਦੀ ਹੈ ਰੱਦ।
ਜੀ। ਜੀ।
ਔਰ ਅਗਲੀ ਗੱਲ ਉਹਨਾਂ ਨੇ ਕਹੀ ਵੀ ਉਹਨਾਂ ਨੇ ਕਿਹਾ ਜੀ ਅਜੇ ਤੱਕ ਤਾਂ ਟਾਈਮ ਪੂਰਾ ਨਹੀਂ ਹੋਇਆ ਸੀ, ਅਸੀਂ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਸਾਨੂੰ ਕੀਤਾ ਨਹੀਂ ਸੀ ਉਹਨਾਂ ਨੇ, ਚੰਡੀਗੜ੍ਹ ਪੁਲਿਸ ਵਾਲਿਆਂ ਨੇ, ਟਾਈਮ ਪੂਰਾ ਨਹੀਂ ਹੋਇਆ ਸੀ, ਹਲੇ ਟਾਈਮ ਰਹਿੰਦਾ, ਜਿਹਦੀ ਟਾਈਮ ਲਿਮਿਟ ਦਿੱਤੀ ਸੀ ਹਾਈ ਕੋਰਟ ਨੇ।
ਹੂੰ ਹੂੰ ਹੂੰ। ਜੀ।
ਤੇ ਫਿਰ ਸੁਪਰੀਮ ਕੋਰਟ ਨੇ ਸਵਾਲ ਖੜਾ ਕਰਤਾ ਵੀ ਤੁਹਾਨੂੰ ਤਾਂ ਬੁਲਾਇਆ ਨਹੀਂ, ਤੇ ਜੇ ਬਗੈਰ ਬੁਲਾਇਆ 307 ਟੁੱਟ ਗਈ ਤੇ ਫਿਰ ਕਸਰ ਕੀ ਰਹਿ ਗਈ?
ਹਾਂਜੀ ਹਾਂਜੀ। ਜੀ। ਬਿਲਕੁਲ ਜੀ।
ਇਸ ਕਰਕੇ ਉਹਨਾਂ ਨੇ ਫਿਰ ਉਹਨੂੰ ਰੱਦ ਕਰਤੀ ਤੇ ਰੱਦ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ, ਤੁਸੀਂ ਆਪਣਾ ਆਰਾਮ ਕਰੋ ਔਰ ਤੁਸੀਂ ਇਨਕੁਆਰੀ ਨੂੰ ਫੇਸ ਕਰੋ, ਆਪਣਾ ਜਿਹੜਾ ਹੈਗਾ ਤਫਤੀਸ਼ ਨੂੰ ਫੇਸ ਕਰੋ।
ਆਰਾਮ ਕਰੋ, ਨਜ਼ਾਰੇ ਲਓ, ਫੇਸ ਕਰੋ। ਹੂੰ।
ਇਹਦੇ ਚ ਦਾਨੇਵਾਲੀਆ ਸਾਹਿਬ ਉਹਨਾਂ ਨੇ ਨਾਂ ਲਿਆ, ਉਹਨਾਂ ਨੇ ਕਿਹਾ ਵੀ ਅਸੀਂ ਕਿਹਦੇ ਤੇ ਕੀ ਉਸ ਐਸਐਸਪੀ ਤੇ ਵਿਸ਼ਵਾਸ ਕਰੀਏ ਜਿਹਨੇ 7-8 ਇੱਕ ਹਫ਼ਤਾ FIR ਨਹੀਂ ਦਰਜ ਕੀਤੀ ਸੀ।
ਅੱਛਾ ਜੀ। ਹੂੰ ਹੂੰ। FIR ਨਹੀਂ ਦਰਜ ਕੀਤੀ। ਹਾਂਜੀ
ਮੇਰੇ ਖਿਆਲ ਮੁਤਾਬਕ ਜਿਹੜੀ ਸੁਪਰੀਮ ਕੋਰਟ ਦੀ ਇਹ ਟਿੱਪਣੀ ਆ ਗਈ ਨਾ, ਅਜੇ ਜਿਹੜੀ ਡਿਟੇਲ ਜੱਜਮੈਂਟ ਤਾਂ ਆਉਣੀ, ਜਿਹੜੀ ਟਿੱਪਣੀ ਆ ਗਈ ਉਹਨਾਂ ਦੀ, ਤੇ ਇਹ ਦਾਨੇਵਾਲੀਆ ਸਾਹਿਬ ਟਿੱਪਣੀ ਕਈ ਸੀਨੀਅਰ ਅਫਸਰਾਂ ਨੂੰ ਵੀ ਮੁਸੀਬਤ ਖੜੀ ਕਰੂਗੀ,
ਜੀ ਜੀ, ਕਰ ਸਕਦੀ ਹੈ ਜੀ।
ਕਿਉਂਕਿ ਫਿਰ ਇਹ ਹੈ ਵੀ ਹੁਣ ਜਿਹੜੀ ਟਿੱਪਣੀ ਆ ਗਈ ਇਹ ਫਾਈਲ ਦੇ ਉੱਤੇ ਚੀਜ਼ ਜਾਣੀ ਹੈ, ਜਿਹੜੀ ਫਾਈਲ CBI ਦੇ ਕੋਲੇ ਹੈ ਉੱਥੇ ਵੀ ਇਹ ਗੱਲ ਜਾਣੀ ਹੈ।
ਹਾਂਜੀ ਜੀ
ਤੇ CBI ਨੂੰ ਫਿਰ ਜਦੋਂ ਜਿਹੜੀ ਟਿੱਪਣੀ ਉਹਨਾਂ ਨੇ ਕਰਤੀ, ਅਗਰ CBI ਉਹਨਾਂ ਬੰਦਿਆਂ ਨੂੰ ਇਸ ਜਾਂਚ ਦੇ ਲਪੇਟੇ ਦੇ ਵਿੱਚ ਨਾ ਲਊਗੀ ਤੇ ਕੱਲ ਨੂੰ ਫਿਰ CBI ਤੇ ਵੀ ਕਿੰਤੂ ਪਰੰਤੂ ਖੜਾ ਹੋਊਗਾ।
ਜੀ, ਬਿਲਕੁਲ ਜੀ
ਪਰ ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਫੈਸਲੇ ਹੋ ਰਹੇ ਦਾਨੇਵਾਲੀਆ ਸਾਹਿਬ, 92 ਦੇ, 93 ਦੇ, 94 ਦੇ, 95 ਦੇ, ਕਦੇ 5 ਬੰਦੇ ਟੰਗੇ ਗਏ, ਕਦੇ 7 ਟੰਗੇ, ਕਦੇ ਕਿੰਨੇ ਟੰਗੇ ਗਏ, ਜਿਹੜੇ ਬਜ਼ੁਰਗ ਹੋਏ ਹੋਏ ਆ, ਬੁੜੇ ਹੋਏ ਹੋਏ ਆ, ਉਹਨਾਂ ਨੂੰ ਜੇਲ੍ਹਾਂ ਨੂੰ ਤੋਰੀ ਜਾਂਦੇ ਹੈ।
ਜੀ ਜੀ,
ਸਮਝ ਲੈਣਾ ਚਾਹੀਦਾ ਪੰਜਾਬ ਪੁਲਿਸ ਨੂੰ ਕਿ ਜਿਹੜੇ ਤੁਸੀਂ ਅੱਜ ਇਨਕਾਊਂਟਰ ਕਰੀ ਜਾਂਦੇ ਹੋ, ਜਿਹੜਾ ਤੁਸੀਂ ਪੁਲਿਸ ਸਟੇਟ ਬਣਾ ਕੇ ਤੇ ਇਹ ਭੁੱਲ ਗਏ ਹੋ ਵੀ ਕਾਨੂੰਨ ਵੀ ਕੋਈ ਚੀਜ਼ ਹੁੰਦਾ ਹੈ।
ਜੀ, ਬਿਲਕੁਲ ਜੀ,
ਅਕਸਰ ਕਾਨੂੰਨ ਸਾਹਮਣੇ ਆਉਂਦਾ ਹੈ। ਔਰ ਹੁਣ ਤੱਕ ਤੁਸੀਂ ਇਹ ਦੇਖੋ ਕਿ ਕਿੰਨੇ ਬੰਦੇ IG, DIG, ਕਿੰਨੇ ਬੰਦੇ ਜਿਹੜੇ ਹੈਗੇ ਆ ਉਹ 92 93 ਵਾਲੇ ਘੱਲੂਘਾਰੇ 'ਚ ਜਦੋਂ ਪੁਲਿਸ ਨੂੰ ਇੰਨੀ ਪ੍ਰੋਟੈਕਸ਼ਨ ਦਿੱਤੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਨਹੀਂ ਚਲਾਇਆ ਜਾ ਸਕਦਾ।
ਬਿਲਕੁਲ, ਉਹ ਸਾਰੇ ਹੁਣ ਡਿੱਕੇ ਆਈ ਜਾਂਦੇ ਕਾਨੂੰਨ ਦੇ।
ਉਹ ਸਾਰੇ ਦੇ ਸਾਰੇ ਬੰਦੇ ਜਿਹੜੇ ਕਿ, ਕਿਉਂਕਿ ਜਿਹੜੇ ਤੁਹਾਨੂੰ ਜਿਹੜੇ ਐਗਜ਼ੈਕਟਿਵ ਆਰਡਰ ਹੁੰਦੇ ਆ ਉਹ ਤਾਂ ਸਟੇਟ ਪਾਸ ਕਰ ਦਿੰਦੀ ਹੈ, ਪਰ ਕਾਨੂੰਨ ਜਿਹੜਾ ਅਸਲ ਕਾਨੂੰਨ ਕਿਤਾਬਾਂ 'ਚ ਲਿਖਿਆ ਹੋਇਆ ਉਹ ਕਾਨੂੰਨ ਤਾਂ ਨਹੀਂ ਨਾ ਮਿਟਦਾ।
ਜੀ। ਹੂੰ ਹੂੰ
ਉਹ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਾਨੂੰਨ ਦੇਖਣਾ ਤੇ ਉਸ ਕਾਨੂੰਨ ਦੀ ਵਜ੍ਹਾ ਕਾਰਨ ਫਿਰ ਭਾਈ ਤੁਹਾਨੂੰ ਜਿਹੜਾ ਹੈਗਾ ਉਹ ਅਗਲਾ ਘਰ ਦੇਖਣਾ ਹੀ ਪੈਣਾ ਹੈ।
ਜੀ।
ਇਸ ਕਰਕੇ ਚਾਹੀਦਾ ਇਹ ਹੈ ਕਿ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ, ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੋ। ਚਲੋ ਉਹ ਤਾਂ ਇੱਕ ਕਰਨਲ ਸੀ ਤੇ ਸਧਾਰਨ ਬੰਦੇ, ਇਹ ਤਾਂ ਨਹੀਂ ਕਿਸੇ ਨੂੰ ਰਾਈਟ ਵੀ ਸਧਾਰਨ ਬੰਦੇ ਨੂੰ ਕੁੱਟ ਸਟੋ।
ਜੀ ਜੀ।
ਉਹਦੇ ਤੁਸੀਂ ਮਤਲਬ ਜਿਹੜੇ ਹੈਗੇ ਆ ਉਹਦੇ ਬਾਪ ਬੇਟੇ ਦੇ ਸਾਹਮਣੇ ਬਾਪ ਦੇ ਕੁੱਟ ਕਟਾਪਾ ਕਰੋ, ਮਾਂ ਨੂੰ ਜਿਹੜਾ ਹੈਗਾ ਪੁੱਠਾ ਸਿੱਧਾ ਬੋਲਿਆ ਜਾਵੇ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ।
ਜੀ,
ਹੋਰ ਤਾਂ ਹੋਰ ਦਾਨੇਵਾਲੀਆ ਸਭ ਤੁਹਾਡੇ ਯਾਦ ਹੋਣਾ, ਇਸ ਕੇਸ ਦੇ ਵਿੱਚ ਇੱਕ ਬੰਦਾ ਨਵਾਂ ਆ ਗਿਆ ਸੀ, ਇੱਕ ਆਟੋ ਡਰਾਈਵਰ ਆਇਆ ਸੀ,
ਅੱਛਾ ਜੀ। ਹੂੰ ਹੂੰ।
ਇੱਕ ਆਟੋ ਡਰਾਈਵਰ ਆਇਆ ਸੀ ਜਿਹੜਾ ਕਹਿੰਦਾ ਸੀ ਜੀ ਮੈਂ ਸਾਰਾ ਕੁਝ ਦੇਖਿਆ, ਤੇ ਉਹ ਆਟੋ ਡਰਾਈਵਰ ਕਿੱਥੇ ਹੈ? ਬਹੁਤ ਸਾਰੇ ਲੋਕ ਤਾਂ ਹਾਂਜੀ
ਉਹ ਕਿੱਧਰ ਗਿਆ? ਉਹ ਕਿੱਧਰ ਗਿਆ ਜੀ?
ਉਹ ਜੇਲ੍ਹ 'ਚ ਹੈ ਜੀ।
ਅੱਛਾ, ਉਹ ਕਿਹੜੇ ਚੱਕਰ 'ਚ?
ਉਹਨੂੰ ਕਿਸੇ ਹੋਰ ਕੇਸ ਦੇ ਵਿੱਚ ਉਹਦੀ ਬੰਦੀ ਪਾਤੀ, ਸ਼ਾਇਦ ਕਿਸੇ ਕਤਲ ਕੇਸ ਦੇ ਵਿੱਚ ਹੀ ਕੋਈ ਮੇਰਾ ਖਿਆਲ ਬਲਾਈਂਡ FIR ਹੋਣੀ ਹੈ, ਉਹਦੇ 'ਚ ਉਹਨੂੰ ਲਪੇਟਤਾ।
ਹੂੰ ਹੂੰ ਹੂੰ। ਓਹੋ।
ਇਹ ਮੈਨੂੰ ਵੀ ਜਿਹੜੀ ਹੈ, ਮੈਨੂੰ ਵੀ ਨਹੀਂ ਇਸ ਗੱਲ ਦਾ ਪਤਾ ਸੀ। ਮੈਨੂੰ ਚੰਡੀਗੜ੍ਹ ਤੋਂ, ਮੋਹਾਲੀ ਤੋਂ ਆਪਣੇ ਇੱਕ ਸੱਜਣ ਰਹਿੰਦੇ ਆ, ਬਹੁਤ ਪ੍ਰੋਮੀਨੈਂਟ ਫੈਮਿਲੀ ਹੈ, ਉਹ ਫੈਮਿਲੀ ਜਿਹੜੀ ਕਿਸੇ ਨਾ ਕਿਸੇ ਤਰੀਕੇ ਉਸ ਕੇਸ ਨਾਲ ਜੁੜੀ ਹੋਈ ਹੈ, ਰਾਮ ਰਹੀਮ ਵਾਲੇ ਨਾਲ, ਉਹਨਾਂ ਦੀ ਮੈਨੂੰ ਕਾਲ ਆਈ।
ਹੂੰ ਹੂੰ। ਜੀ
ਉਹ ਕਹਿੰਦੇ ਯਾਰ ਉਹ ਬੰਦੇ ਦਾ ਪਤਾ ਤਾਂ ਲੈ ਲਓ ਵੀ ਹੈ ਕਿੱਥੇ।
ਜੀ।
ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ, ਕਿ ਤੁਹਾਨੂੰ ਨਹੀਂ ਪਤਾ, ਜੇਲ੍ਹ 'ਚ ਦਿੱਤਾ ਹੋਇਆ।
ਹੂੰ।
ਉਹ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਜਦੋਂ ਇਹ ਬੀਬੀ ਮੈਡਮ ਕਰਨਲ ਬਾਠ ਨੇ, ਪੁਸ਼ਪਿੰਦਰ ਸਿੰਘ ਬਾਠ ਦੀ ਵਾਈਫ ਨੇ, ਜਸਪਿੰਦਰ ਕੌਰ ਨੇ ਧਰਨਾ ਮਾਰਿਆ ਹੁੰਦਾ ਸੀ, ਉਦੋਂ ਬੰਦਾ ਉੱਥੇ ਆ ਗਿਆ ਸੀ ਮੌਕੇ ਤੇ।
ਜੀ, ਹੂੰ ਹੂੰ।
ਉਹਨੇ ਕਹਿਤਾ ਸੀ ਮੈਡਮ ਮੈਂ ਦੱਸਦਾ ਤੁਹਾਨੂੰ ਵੀ ਕੀ ਹੋਇਆ ਕੀਤਾ।
ਜੀ
ਤੇ ਉਹ ਬੰਦਾ ਵੀ ਗਾਇਬ ਹੈ। ਜੇ ਤੁਸੀਂ ਸਬੂਤ ਹੀ ਨਸ਼ਟ ਕਰਨ ਵਾਸਤੇ ਇੱਥੇ ਤੱਕ ਆ ਜਾਓਗੇ ਤਾਂ ਫਿਰ ਤਾਂ CBI ਨੂੰ ਇਨਕੁਆਇਰੀ ਜਾਊਗੀ ਜਾਊਗੀ।
ਜੀ ਜੀ।
ਅਦਾਲਤਾਂ ਮਤਲਬ ਜਿਹੜੀਆਂ ਹੈਗੀਆਂ, ਅਦਾਲਤਾਂ ਦੀਆਂ ਅੱਖਾਂ ਦੇ ਉੱਤੇ ਪੱਟੀ ਜ਼ਰੂਰ ਬੰਨ੍ਹੀ ਹੁੰਦੀ ਹੈ, ਪਰ ਅਦਾਲਤ ਕਾਨੂੰਨ ਇੰਨਾ ਵੀ ਅੰਨ੍ਹਾ ਨਹੀਂ ਹੁੰਦਾ ਕਿ ਉਹਨੂੰ ਨਾ ਪਤਾ ਲੱਗੇ।
ਜੀ ਜੀ ਹੂੰ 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 ਬਿਲਕੁਲ, ਕਾਨੂੰਨ ਦੀਆਂ ਗੱਲਾਂ ਚੱਲ ਪਈਆਂ ਜੀ, ਤੇ ਤੁਸੀਂ ਚੰਡੀਗੜ੍ਹ ਹੀ ਹੋ, ਕਹਿੰਦੇ ਚੰਡੀਗੜ੍ਹ ਹੁਣ ਕਹਿੰਦੇ ਬੜਾ ਫੈਸਲਾ ਕਰਤਾ ਡੀਜੀਪੀ ਸਾਹਿਬ, ਕਹਿੰਦੇ ਵੀ ਹੁਣ ਸੜਕਾਂ ਤੇ ਘੇਰ ਕੇ ਚਲਾਨ ਨਹੀਂ ਕਰਨਾ, ਚਲਾਨ ਤੁਹਾਡੇ ਘਰੇ ਆਊਗਾ।